ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਵੜਿੰਗ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ HF ਵਹਿੜ ਆ, ਦੂਜਾ ਸੂਆ ਸੂਈ ਸਵਾਈ ਆ ਤੇ ਦੂਜੀ ਦੋਸਤੋ ਜਰਸੀ ਆ। ਦੋਨਾਂ ਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ ਵੀਡੀਓ ਵੇਖ ਕੇ ਤੁਸੀਂ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਪ੍ਰਿੰਸਦੀਪ ਸਿੰਘ।
ਪ੍ਰਿੰਸਦੀਪ ਸਿੰਘ।
ਹਾਂਜੀ।
ਪ੍ਰਿੰਸਦੀਪ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
9915914875।
99159 14875।
14875। ਹਾਂਜੀ।
ਠੀਕ ਹੈ ਜੀ। ਇਹ ਫਿਰ ਬਾਈ ਦੋ ਵਹਿੜਾਂ ਵਿਕਾਊ ਆ ਤੇ ਦੋਵੇਂ ਘਰ ਦੀਆਂ ਹੀ ਆ?
ਹਾਂਜੀ ਹਾਂਜੀ, ਦੋਵੇਂ ਘਰ ਦੀਆਂ।
ਇਹ ਜਿਹੜੀ ਆਪਣੇ ਕੋਲ HF ਵਹਿੜ ਆ ਸਾਹਮਣੇ ਖੜੀ ਆ, ਇਹ ਸੂਈ ਵੀ ਆ ਬਾਈ?
ਹਾਂਜੀ, ਸੂਈ ਵੀ ਆ।
ਤੇ ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ।
ਦੂਜਾ ਸੂਆ। ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ 2 ਕੁ ਦਿਨ ਹੋ ਗਏ।
2 ਦਿਨ ਹੋ ਗਏ।
ਹਾਂਜੀ।
ਤੇ ਬੌਲਾ ਕਿੰਨਾ ਬਾਈ ਇਸ ਟਾਈਮ ਤਿਆਰ?
ਬੌਲਾ ਇਹਦਾ ਹੈਗਾ ਜੀ 14 ਲੀਟਰ।
14 ਲੀਟਰ। ਪੀਕ ਲੈਵਲ ਤੇ ਬਾਈ ਕਿੰਨਾ ਕੁ ਤਿਆਰ ਕਰ ਜੂ ਦੁੱਧ ਇਹ?
ਇਹ ਜੀ 20 ਕੁ ਲੀਟਰ ਕਰ ਜਾਂਦੀ ਹੈ ਤਿਆਰ।
20 ਲੀਟਰ ਕਰ ਜੂਗੀ। ਲਓ ਵੀ ਮਿੱਤਰੋ, ਮਗਰ ਬੱਚਾ ਕੀ ਆ ਬਾਈ?
ਮਗਰ ਵੱਛਾ ਹੀ ਹੈ।
ਵੱਛਾ, ਠੀਕ ਹੈ ਬਈ। ਲੈ ਵੀ ਮਿੱਤਰੋ, ਮੂੰਹ ਮੱਥਾ ਤੁਹਾਨੂੰ ਦਿਖਾਉਣੇ ਆ, ਦੇਖ ਸਕਦੇ ਹੋ ਤੁਸੀਂ। ਚੰਗੀ ਵਹਿੜ ਆ ਦੋਸਤੋ, ਰਾਜੀ ਪਲੀ ਬਹੁਤ ਆ, ਪਰ ਥਣ ਬਾ ਕਮਾਲ ਆ ਦੋਸਤੋ, ਤੁਹਾਨੂੰ ਦਿਖਾਉਣੇ ਆ। ਖੜੀ ਵਿਰਲ ਚੰਗੀ ਆ, ਥਣ ਤੋਂ ਥਣ ਦਾ ਗੈਪ ਸਾਈਜ਼ ਦੋਸਤੋ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਹੈ। ਮੋਟਾ ਮੋਟਾ ਥਣ ਆ ਦੋਸਤੋ। ਦੂਜਾ ਸੂਆ ਵੱਛੀ ਆ ਤੇ ਦੂਜੇ ਸੂਏ ਦੇ ਵਿੱਚ ਚੰਗਾ ਸੋਹਣਾ ਇਹਨੇ ਅਡਰ ਤਿਆਰ ਕੀਤਾ। ਦੇਖੋ ਮੁੱਠੀ ਦੀ ਚਵਾਈ ਵਾਲਾ। ਮਿਲਕ ਵੇਨ ਵੀ ਚੰਗੀ ਆ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਵਾਂਗੇ। ਬਹੁਤ ਹੀ ਸਾਫ ਸੁਥਰਾ ਹਵਾਨਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਦੋਸਤੋ ਪੰਜਾਬੀ 'ਚ। ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸ਼ਾਨਦਾਰ ਹਵਾਨਾ, ਥਣ ਬਿਲਕੁਲ ਸੇਮ ਸਾਈਜ਼ ਦੋਨਾਂ ਪਾਸਿਆਂ ਤੋਂ, ਵਿਰਲ ਵੀ ਸੇਮ ਆ ਤੇ ਥਣ ਵੀ ਸੇਮ ਆ ਦੋਸਤੋ। ਮਿਲਕ ਵੇਨ ਇੱਧਰ ਵੀ ਚੰਗੀ ਆ, ਕੱਦ ਕਾਠ ਚੰਗਾ, ਪਲੀ ਵੀ ਚੰਗੀ ਆ ਦੋਸਤੋ, ਵੇਖ ਸਕਦੇ ਹੋ। ਇੱਕ ਘਰੇਲੂ ਪਰਿਵਾਰ ਕੋਲ ਆ ਦੋਸਤੋ ਇਹ। ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਖੋਲਿਓ ਜੀ ਬਾਈ, ਹੌਲੀ। ਲਓ ਵੀ ਦੋਸਤੋ, ਸਿੱਧੀ ਸਿੱਧੀ ਸਿੱਧੀ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਬਾ ਕਮਾਲ ਹਵਾਨਾ, ਬਿਲਕੁਲ ਪੱਧਰਾ, ਸੋਹਣਾ ਕੱਦ ਕਾਠ ਆ ਦੋਸਤੋ, ਰਾਜੀ ਪਲੀ ਚੰਗੀ ਆ। ਥੋੜੀ ਕਾਹਲ ਕਰਦੀ ਹੈ ਬੱਚੇ ਦੀ। ਬੰਦ ਬਈ। ਵੇਖੋ ਦੋਸਤੋ, ਬਹੁਤ ਸਾਫ ਸੁਥਰਾ ਹਵਾਨਾ ਹੈ ਤੇ ਬੱਚਾ ਤੁਹਾਨੂੰ ਦਿਖਾਉਣੇ ਆ। ਲਓ ਵੀ ਮਿੱਤਰੋ, ਆਹ ਬੱਚਾ ਵੱਛਾ ਹੈ, ਨਾੜੂਆ ਤੁਹਾਨੂੰ ਦਿਖਾ ਦਿੰਨੇ ਆ ਨਾਲ ਬਿਲਕੁਲ। ਕਦੋਂ ਸੂਈ ਆ ਬਾਈ ਇਹ?
ਇਹ 2 ਦਿਨ ਹੋ ਗਏ ਵੀਰੇ, ਕੱਲ ਪਰਸੋਂ ਰਾਤ ਨੂੰ ਸੂਈ ਹੈ।
ਪਰਸੋਂ ਰਾਤ ਨੂੰ ਸੂਈ ਹੈ। ਠੀਕ ਹੈ ਜੀ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਬਾਈ?
ਇਹਦਾ ਵੀਰੇ 75 ਰੱਖਿਆ।
75,000, ਮਾਣ ਤਾਨ ਹੋ ਜੂ ਬਾਈ?
ਹਾਂਜੀ ਹਾਂਜੀ, ਜ਼ਰੂਰ ਕਰਾਂਗੇ।
ਲਓ ਵੀ ਮਿੱਤਰੋ, 75,000 ਵੱਛੀ ਦਾ ਮੁੱਲ ਆ, ਦੂਜਾ ਸੂਆ ਹੈ। ਸਾਰੀ ਡਿਟੇਲ ਬਾਈ ਤੋਂ ਲੈ ਲਈ ਆ, ਸਾਰੀ ਚਾਰ ਚੁਫੇਰੋਂ ਤੁਹਾਨੂੰ ਦਿਖਾਤੀ ਆ ਵੱਛੀ, ਤੇ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਇਸ ਤੋਂ ਅੱਗੇ ਦੋਸਤੋ ਇੱਕ ਜਰਸੀ ਵੱਛੀ ਆ, ਇਹਦੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਹਾਂਜੀ ਬਾਈ ਜੀ, ਇਹ ਵੈੜ ਦੀ ਡਿਟੇਲ ਦੱਸਿਓ, ਪਹਿਲਾ ਸੂਆ ਇਹ?
ਹਾਂਜੀ ਵੀਰੇ, ਪਹਿਲਾ ਸੂਆ ਇਹ।
ਤੇ ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਹਫਤਾ ਲੈ ਜੂ ਜੀ।
ਇੱਕ ਹਫਤਾ। ਮੂੰਹੋਂ ਦੋ ਦੰਦ ਆ?
ਹਾਂਜੀ, ਖੀਰੀ ਹੈ, ਦੋ ਦੰਦ।
ਦੋ ਦੰਦ ਆ, ਖੀਰੀ ਨਹੀਂ, ਦੋ ਦੰਦ ਆ। ਇਹ ਲਓ ਵੀ ਮਿੱਤਰੋ, ਹਫਤਾ 10 ਦਿਨ ਸੂਣ ਚ ਬਾਕੀ ਆ। ਤੇ ਸੀਮਨ ਕਿਹੜਾ ਲੱਗਿਆ ਬਾਈ ਇਹਦੇ?
ਇਹਦੇ ਜਰਸੀ ਦੇ ਲੱਗਿਆ ਜੀ।
ਜਰਸੀ ਦਾ, ਠੀਕ ਹੈ ਜੀ। ਲਓ ਵੀ ਮਿੱਤਰੋ, ਮੂੰਹ ਮੱਥਾ ਤੁਹਾਨੂੰ ਦਿਖਾਉਣੇ ਆ, ਗੋਲ ਕੰਨ ਆ, ਛੋਟਾ ਛੋਟਾ ਕੰਨ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਚੰਗੀ ਕੁਆਲਿਟੀ ਆ, ਪੰਜਾਬ ਦੀ ਜਰਸੀ ਆਪਾਂ ਇਹਨੂੰ ਕਹਿ ਸਕਦੇ ਆ। ਕੋਕਾ ਕੋਲਾ ਕਾਫੀ ਕਲਰ ਜਿਹਾ ਰੰਗ ਆ, ਸੀਲ ਸਲੱਗ ਬਹੁਤ ਆ ਦੋਸਤੋ। ਹੱਥ ਮਾਰ ਕੇ ਵਿਖਾ ਦੇ ਬਾਈ ਮਾੜਾ ਜਿਹਾ ਉੱਤੋਂ ਲੈ ਕੇ। ਚੰਗਾ ਮੂੰਹ ਮੱਥਾ ਦੋਸਤੋ, ਸੋਹਣਾ ਥਣ ਆ, ਹਜੇ ਹਫਤਾ ਸੂਣ ਚ ਬਾਕੀ ਆ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰ ਲਿਓ, ਦੇਖ ਸਕਦੇ ਹੋ ਤੁਸੀਂ। ਲਓ ਵੀ ਮਿੱਤਰੋ, ਬਿਲਕੁਲ ਸਾਫ ਸੁਥਰਾ ਥਣਾਂ ਦਾ ਸਾਈਜ਼ ਆ, ਦੇਖ ਸਕਦੇ ਹੋ ਤੁਸੀਂ। ਪਹਿਲਣ ਵੱਛੀ ਆ, 8-10 ਦਿਨ ਸੂਣ ਚ ਬਾਕੀ ਆ, ਦੇਖ ਸਕਦੇ ਹੋ। ਬਹੁਤ ਹੀ ਚੰਗਾ ਥਣ ਬਣੂਗਾ ਦਿਨਾਂ ਤੇ ਆ ਕੇ। ਸੀਲ ਸਲੱਗ ਬਹੁਤ ਆ ਦੋਸਤੋ, ਪਰ ਥੋੜਾ ਜਿਹਾ ਮੈਥੋਂ ਘਾਬਰ ਗਈ ਥੋੜੀ, ਸੱਜੇ ਪਾਸੇ ਮਾੜੀ ਜਿਹੀ ਭਲੂਣ ਆ। ਲਓ ਵੀ, ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ ਦੋਸਤੋ, ਤਸੱਲੀ ਨਾਲ ਵੇਖ ਲਓ। ਇਹ ਚੀਜ਼ਾਂ ਆਪਾਂ ਨੂੰ ਵੇਖਣ ਵਾਲੀਆਂ ਹੁੰਦੀਆਂ ਨਾ ਵੀ ਜੇ ਚੰਗੀ ਤਰ੍ਹਾਂ ਜਾਨਵਰ ਦਿਖਾਇਆ ਹੋਵੇ ਤਾਂ ਦੋਸਤੋ ਉਹਦਾ ਆਪਾਂ ਘਰੇ ਬੈਠੇ ਅਨੁਮਾਨ ਲਾ ਸਕਦੇ ਹਾਂ। ਵੱਛੀ ਚੰਗੀ ਆ, ਪੰਜਾਬ ਦੀ ਜਰਸੀ ਆ ਦੋਸਤੋ, ਤੋਰ ਕੇ ਤੁਹਾਨੂੰ ਦਿਖਾਉਣੇ ਆ। ਬਾਈ ਜੀ ਖੋਲਿਓ ਜੀ। ਲਓ ਵੀ ਦੋਸਤੋ, ਚੈੱਕ ਕਰ ਲਓ, ਹਵਾਨਾ ਬਹੁਤ ਹੀ ਵੱਡਾ ਬਣਾਊਗੀ ਇਹ, ਜਿੱਡਾ ਕੁ ਵੈਤਾ ਉਸ ਢੰਗ ਨਾਲ ਤੱਕ ਲਾ ਲਓ। ਜਰਸੀ ਆ ਸਿੱਧੀ ਸਿੱਧੀ।
ਸਿੱਧੀ ਸਿੱਧੀ ਹੌਲੀ। ਲਓ ਵੀ ਦਰਸ਼ਨ ਕਰ ਲਓ ਮਿੱਤਰੋ। ਥੋੜੀ ਭਲੂਣਾ, ਸਾਫ ਸੁਥਰਾ ਹਵਾਨਾ ਹੈ। ਜਦੋਂ ਨੂੰ ਇਹਨੇ ਸੂਣਾ ਦੋਸਤੋ, ਚੰਗਾ ਇਹਨੇ ਅਡਰ ਤਿਆਰ ਕਰ ਜਾਣਾ ਹੈ। ਦੇਖ ਸਕਦੇ ਹੋ ਦੋਸਤੋ, ਬਿਲਕੁਲ ਪੱਧਰਾ ਪਿੱਠ ਪੁੜਾ ਦੇਖ ਸਕਦੇ ਹੋ ਤੁਸੀਂ। ਹਾਂ ਬਾਈ ਜੀ, ਇਹਦਾ ਕੀ ਮੁੱਲ ਆ?
ਇਹਦਾ ਹੀ 70 ਮੁੱਲ।
70,000। ਮਾਣ ਤਾਨ ਹੋ ਜੂ ਬਾਈ?
ਹਾਂਜੀ ਹਾਂਜੀ, ਜ਼ਰੂਰ।
ਲਓ ਵੀ ਮਿੱਤਰੋ, ਇਸ ਵੱਛੀ ਦਾ ਮੁੱਲ 70,000 ਆ, ਦੂਜੀ ਦਾ 75,000 ਆ, ਦੋਨਾਂ ਦੇ ਵਿੱਚੋਂ ਮਾਣ ਤਾਨ ਕੀਤਾ ਜਾਊਗਾ। ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਮੇਰੇ ਵੀਰ ਨੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਤਾਂ ਦੋਸਤੋ, ਸਾਡਾ ਨੰਬਰ ਆ ਜਿਹੜਾ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।